ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪਠਾਨਕੋਟ ਬਾਈਪਾਸ ਦੇ ਨਜ਼ਦੀਕ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ। ਹੋਟਲ ਰਣਵੀਰ ਕਲਾਸਿਕ ਦੇ ਨਜ਼ਦੀਕ ਇੱਕ ਟਰੱਕ ਅਤੇ ਕਾਰ ਦੇ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ, ਜਿਸ ਦੌਰਾਨ 4 ਲੋਕਾਂ ਦੀ ਜਾਨ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਦਸਾ ਇੰਨਾ ਭਿਆਨਕ ਸੀਗਾ ਕਿ ਗੱਡੀ ਦੇ ਵਿੱਚ ਸਵਾਰ ਲੋਕਾਂ ਨੂੰ ਕਰੇਨ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਇਸ ਦੌਰਾਨ ਦੱਸਿਆ ਜਾ ਰਿਹਾ ਕਿ ਗੱਡੀ ਦੇ ਵਿੱਚ 6 ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ 2 ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈਗਾ। ਇਸ ਵੇਲੇ ਦੀ ਵੱਡੀ ਖਬਰ ਹੈ, ਜਲੰਧਰ ਦੇ ਵਿੱਚ ਇਹ ਹਾਦਸਾ ਵਾਪਰਿਆ। ਜਦੋਂ ਹਾਦਸਾ ਵਾਪਰਿਆ ਤਾਂ ਮੌਕੇ ਤੇ ਹੀ ਪੁਲਿਸ ਅਧਿਕਾਰੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਬਚਾਅ ਕਾਰਜਾਂ ਨੂੰ ਆਰੰਭ ਦਿੱਤਾ ਗਿਆ, ਪਰ ਵੱਡੀ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 4 ਲੋਕਾਂ ਦੀ ਜਾਨ ਚਲੀ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਬੁਰੀ ਤਰ੍ਹਾਂ ਪਰਖੱਚੇ ਉੱਡ ਗਏ ਤੇ ਗੱਡੀ ਦੇ ਵਿੱਚ ਡੈੱਡ ਬਾਡੀ ਜਿਹੜੀਆਂ ਸੀਗੀਆਂ ਉਹ ਫਸੀਆਂ ਰਹੀਆਂ ਤੇ ਉਹਨਾਂ ਨੂੰ ਕਰੇਨ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਦੋਂ ਇਹ ਹਾਦਸਾ ਵਾਪਰਿਆ ਉਸ ਤੋਂ ਬਾਅਦ ਨੈਸ਼ਨਲ ਹਾਈਵੇ ਤੇ ਵੱਡਾ ਜਾਮ ਲੱਗ ਗਿਆ ਤੇ ਜਲਦੀ ਤੋਂ ਜਲਦੀ ਗੱਡੀ ਨੂੰ ਪਰੇ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਤੋਂ ਬਾਅਦ ਜਾਮ ਖੁਲਵਾਇਆ ਗਿਆ। ਹਾਲਾਂਕਿ ਇਸ ਪੂਰੀ ਘਟਨਾ ਦੇ ਦੌਰਾਨ ਟਰੱਕ ਡਰਾਈਵਰ ਜਿਹੜਾ ਹੈਗਾ ਮੌਕੇ ਤੋਂ ਫਰਾਰ ਹੋ ਗਿਆ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਤੇ ਉਸ ਤੋਂ ਬਾਅਦ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗਲਤੀ ਜਿਹੜੀ ਸੀਗੀ ਉਹ ਟਰੱਕ ਚਾਲਕ ਦੀ ਸੀ, ਸ਼ਾਇਦ ਇਸੇ ਕਰਕੇ ਉਹ ਮੌਕੇ ਤੋਂ ਫਰਾਰ ਹੋ ਗਿਆ। ਤੇ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਹੁਣ ਪੁਲਿਸ ਜਾਂਚ ਕਰ ਰਹੀ ਹੈ। ਕੁਝ CCTV ਕੈਮਰੇ ਜਿਹੜੇ ਆ ਉਹ ਵੀ ਖੰਗਾਲੇ ਜਾ ਰਹੇ ਨੇ ਤਾਂ ਜੋ ਹਾਦਸੇ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਜਲੰਧਰ ਦੇ ਪਠਾਨਕੋਟ ਬਾਈਪਾਸ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ, ਜਿਸ ਦੌਰਾਨ 4 ਲੋਕਾਂ ਦੀ ਜਾਨ ਚਲੀ ਗਈ ਤੇ 2 ਜ਼ਖਮੀ ਗੰਭੀਰ ਰੂਪ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਨੇ।
ਤੇ ਕਿੰਨੇ ਜਾਣੇ ਮੌਤ ਹੋਈ ਦੱਸ ਰਹੀ ਹੈ ਜੀ?
ਫਿਲਹਾਲ ਤਾਂ ਇੱਕ ਜਵਾਕ ਬਚਿਆ, ਉਹਦੀ ਬਾਂਹ ਖਤਮ ਹੋ ਗਈ ਆ। ਇੱਕ ਲੇਡੀਜ਼ ਤੇ ਦੋ ਜਵਾਕ ਚਲੇ ਗਏ ਨੇ ਹੁਣ ਤੱਕ।
ਇਹ ਟਰੱਕ ਕਿੱਧਰੋਂ ਆ ਰਿਹਾ ਸੀ ਬਾਈ ਜੀ?
ਹਾਂਜੀ, ਸਿੱਧਾ ਗੱਡੀ 'ਚ ਆ ਕੇ ਵੱਜਿਆ।
ਕਿੰਨੇ ਕੁ ਬੰਦੇ ਮੌਕੇ ਤੇ ਮਰ ਗਏ?
ਬਾਈ, ਚਾਰ ਬੰਦੇ ਮੌਕੇ ਤੇ ਮਰ ਗਏ, ਦੋ ਬਚ ਗਏ।
ਚਾਰ ਬੰਦੇ ਮਰ ਗਏ ਆ, 6 ਜਣੇ ਗੱਡੀ 'ਚ ਸੀ।
ਡਰਾਈਵਰ ਜਿਹੜਾ ਗੱਡੀ ਚਲਾ ਰਹੇ ਤੇ ਉਹ ਬਚ ਗਏ।
ਬੱਚੇ ਵੀ ਸੀਗੇ ਛੋਟੇ?
ਹਾਂਜੀ, ਬੱਚੇ ਇੱਕ ਬੱਚਾ ਸੀ ਬਈ।
ਇੱਕ ਬੱਚਾ ਸੀ?
ਜੀ ਬਾਈ।
ਬਚ ਗਿਆ ਬੱਚਾ?
ਹਾਂਜੀ, ਬੱਚਾ ਮਰ ਗਿਆ।
ਬੱਚਾ
ਬੱਚਾ ਮਰ ਗਿਆ, ਦੋ ਮੈਂਬਰ ਜਿਹੜੇ ਅੱਗੇ ਬੈਠੇ ਸੀ ਉਹ ਬਚ ਗਏ।
ਕਿਆ ਮਾਮਲਾ ਜਿਹੜਾ ਐਕਸੀਡੈਂਟ ਹੋਇਆ ਹੈ?
ਦੋਨੇ ਗੱਡੀਆਂ ਅੰਮ੍ਰਿਤਸਰ ਵਾਲੇ ਟਰੱਕ ਤੇ ਕਾਰ, ਟਰੱਕ ਕਾਰ 'ਚ ਵੱਜਣ, ਕਾਰ ਦੂਜੀ ਸਾਈਡ ਚਲ ਗਈ ਆ, ਖੰਭੇ ਪੁੱਲ 'ਚ ਵੱਜ ਗਏ। ਪੰਜ ਸੀਗੇ ਜਵਾਨ ਸਵਾਰੀਆਂ ਸੀ ਤੇ ਇੱਕ ਬੱਚਾ ਛੋਟਾ ਸੀਗਾ ਉਹ ਤੇ ਇੱਕ ਲੇਡੀ ਸੀਗੀ। ਉਹ ਮੌਕੇ ਤੇ ਅਸੀਂ ਉੱਥੇ ਲਾਗੇ ਖੜੇ ਸੀਗੇ, ਉਹ ਮੌਕੇ ਦੇ ਸਾਹਮਣੇ ਐਕਸੀਡੈਂਟ ਤੇ ਦੇਖਿਆ। ਮੌਕੇ ਤੇ ਇਹਨਾਂ ਨੂੰ ਲੇਡੀ ਨੂੰ ਬੱਚਾ ਸੀਗਾ, ਬੱਚੇ ਦੀ ਬਾਂਹ ਦਾ ਫ੍ਰੈਕਚਰ ਆ, ਲੇਡੀ ਦੇ ਸੱਟਾਂ ਆ ਬਜ਼ੁਰਗ, ਉਹ ਅਸੀਂ ਹੋਰ ਫਿਰ ਬਚਾਤੇ ਆ। ਜਿਹੜੇ ਤਿੰਨ ਆ ਉਹ ਮੇਰਾ ਖਿਆਲ ਥੋੜ੍ਹਾ ਜਿਹਾ ਜ਼ਿਆਦਾ ਡੈਡ, ਉਹ ਐਂਬੂਲੈਂਸਾਂ 'ਚ ਕਾਰ ਤੋਂ ਕੱਢ ਕੇ ਵੀ ਭੇਜ ਦਿੱਤੇ ਆ।
ਸਰ, ਕਿੰਨੇ ਲੋਕਾਂ ਦੀ ਮੌਤ ਹੋਈ ਆ?
ਅੰਦਾਜ਼ਾ ਤਿੰਨਾਂ ਦੀ ਲੱਗਦੀ ਆ ਤੇ ਦੋ ਬੱਚੇ ਬਚ ਗਏ ਆ। ਬੱਚਾ ਤੇ ਲੇਡੀ ਜਿਹੜੀ ਬਜ਼ੁਰਗ ਆ, ਉਹ ਬਚ ਗਏ ਆ। ਉਹ ਮੌਕੇ ਤੇ ਸੀ ਜਿਹੜੇ ਕੱਢ ਕੇ ਵਿੱਚੋਂ। ਬੱਚੇ ਦੀ ਬਾਂਹ ਫ੍ਰੈਕਚਰ ਆ, ਨਿੱਕਾ ਬੱਚਾ ਕੋਈ 4-5 ਸਾਲ ਦਾ।
ਸਰ, ਲੋਕਾਂ ਨੂੰ ਕੱਢਣ ਦੇ ਵਿੱਚ ਕਿੰਨਾ ਟਾਈਮ ਲੱਗਾ ਇੱਥੇ?
ਇੱਥੇ 10-15 ਮਿੰਟ, ਅੱਧਾ ਘੰਟਾ ਲੱਗ ਹੀ ਗਿਆ ਸਾਨੂੰ। ਹੁਣ ਕੱਟਣ ਤਾਂ ਕੱਟੀ ਆ ਗੱਡੀ, ਕੱਟ ਕੇ ਵਿੱਚੋਂ ਕੱਢੀਆਂ, ਜ਼ਿਆਦਾ ਸੀਗਾ।
ਟਰੱਕ ਚਾਲਕ ਫੜ ਲਿਆ ਮੌਕੇ ਤੋਂ?
ਟਰੱਕ ਚਾਲਕ ਦਾ ਸਾਰਾ ਸਾਨੂੰ ਪਤਾ ਹੀ ਨਹੀਂ ਸਾਰੇ ਹਲੇ ਤਾਂ ਟਰੱਕ ਚਾਲਕ ਦੇਖਦੇ ਆ। ਹੁਣ ਵਿਹਲੇ ਹੋਏ ਅਸੀਂ ਕੱਟ ਕੇ।
ਕਿੰਨੇ ਕੁ ਸੀ, ਇੰਨੇ ਕੁ ਥੋੜਾ ਦੱਸ।
ਇੱਥੇ ਚ ਦੋ ਲੇਡੀਜ਼ ਆ ਤੇ ਦੋ ਬੱਚੇ ਆ ਤੇ ਦੋ ਪਰਸਨ।
ਕਿੰਨੇ ਕੁ ਬੰਦੇ?
6-7 ਜਣੇ ਹੈਗੇ, ਲੁਧਿਆਣਾ, ਅੰਮ੍ਰਿਤਸਰ ਤੋਂ ਆਏ, ਲੁਧਿਆਣੇ ਜਾ ਕੇ।